ਇਹ ਹੈ ਜੀ ਗੁਰਦੁਆਰਾ ਨਾਨਕ ਝੀਰਾ ਸਾਹਿਬ। ਧੰਨ ਗੁਰੂ ਨਾਨਕ, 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 ਧੰਨ ਗੁਰੂ ਨਾਨਕ।
ਬਾਬਾ ਜੀ ਇੱਧਰ ਆ ਜਾਓ ਤੁਸੀਂ, ਲੰਗਰ ਛਕੀਏ?
ਜਿੱਥੇ ਬਾਬਾ ਪੈਰ ਧਰੇ
ਚੱਕਦੇ ਆ ਜਾਓ ਅਸੀਂ।
ਪੂਜਾ ਆਸਣ ਥਾਪਣ ਸੋਆ ਅੰਮ੍ਰਿਤ ਕੁੰਡ ਹੈ ਜੀ ਮਹਾਰਾਜ ਦੇ ਸਮੇਂ ਦਾ। ਆਓ ਤੁਹਾਨੂੰ ਦਰਸ਼ਨ ਕਰਾਈਏ। ਭਾਗਾਂ ਵਾਲਿਓ, ਕਰ ਲਓ ਜੀ ਬਾਬੇ ਨਾਨਕ ਦੇ ਅੰਮ੍ਰਿਤ ਕੁੰਡ ਦੇ ਦਰਸ਼ਨ। ਧੰਨ ਗੁਰੂ ਨਾਨਕ, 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 ਧੰਨ ਗੁਰੂ ਨਾਨਕ। ਆਹ ਜੀ ਮਹਾਰਾਜ ਦੀ ਯਾਦ ਦੇ ਵਿੱਚ ਉਹ ਥੱਲੇ ਸਾਰਾ ਕੱਚਾ ਹੀ ਹੈ ਜੀ। ਉਹ ਬਾਬਾ ਨਾਨਕ ਜੀ ਤੇ ਬਾਲਾ ਜੀ ਮਰਦਾਨਾ ਜੀ ਉਹਨਾਂ ਦੇ।
ਇਹ ਮਹਾਰਾਜ ਨੇ ਨਾ ਚਰਨ ਕਮਲ ਲਾ ਕੇ ਆਪਣੇ ਨਾ ਇੱਥੇ ਇੱਥੇ ਹੀ ਸੰਗਤਾਂ ਨੇ ਬੇਨਤੀ ਕੀਤੀ ਤੇ ਮਹਾਰਾਜ ਨੇ ਇਦਾਂ ਚਰਨ ਆਪਣੇ ਛੁਆਏ ਇੱਥੇ ਧਰਤੀ ਨਾਲ, ਫਿਰ ਜਲ ਪ੍ਰਗਟ ਹੋਇਆ ਜੀ।
ਅੱਛਾ, ਮਹਾਰਾਜ ਨੇ ਚਰਨ ਲਾ ਕੇ ਤੇ ਇੱਥੇ ਧਰਤੀ ਤੇ ਜੀ।
ਹਾਂਜੀ।
ਆਹ ਦੇਖ ਲਓ ਜੀ ਭਾਗਾਂ ਵਾਲਿਓ, ਇਹ ਆ ਭਾਗਾਂ ਵਾਲੀ ਉਹ ਧਰਤੀ।
ਹਾਂਜੀ। ਜਿਹੜੀ ਆਪਾਂ ਸੁਣਦੇ ਵੀ ਦੱਖਣ ਵਾਲੀ ਮਹਾਰਾਜ ਨੇ ਉਦਾਸੀ ਕੀਤੀ ਹੈ ਨਾ, ਉਹਦੇ ਵਿੱਚ ਜਦੋਂ ਮਹਾਰਾਜ ਜੀ ਇੱਧਰ ਨੂੰ ਆਏ ਤੇ ਉਦੋਂ ਇੱਥੇ ਦੀਆਂ ਸੰਗਤਾਂ ਨੇ ਜਿੱਦਾਂ ਇਕੱਠੀਆਂ ਹੋ ਗਏ ਨਾ, ਇੱਥੇ ਜਲ ਦੀ ਪ੍ਰੋਬਲਮ ਸੀਗੀ ਜਿੱਦਾਂ, ਫਿਰ ਗੁਰੂ ਪਾਤਸ਼ਾਹ ਨੇ ਕੀਤੀ ਕਿਰਪਾ ਤੇ ਆਪਣੇ ਪਵਿੱਤਰ ਚਰਨ ਕਮਲਾਂ ਨੂੰ ਇੱਥੇ ਪੱਥਰਾਂ ਨਾਲ ਛੁਹਾ ਕੇ ਤੇ ਫਿਰ ਜਲ ਪ੍ਰਗਟ ਕੀਤਾ ਹੈਗਾ, ਜਿਹੜਾ ਚਸ਼ਮਾ ਅੱਜ ਤੱਕ ਚੱਲਦਾ ਤੇ ਸੰਗਤਾਂ ਪੌਲ ਲੈਂਦੀਆਂ ਜੀ।
ਵਾਹਿਗੁਰੂ। ਆਹ ਦੇਖੋ ਜੀ, ਆਹ ਨਿਸ਼ਾਨੀ ਲਾਈ ਹੈ ਜੀ ਇੱਥੇ ਮਹਾਰਾਜ ਨੇ ਚਰਨ ਲਾ ਕੇ, ਤਾਂ ਸਾਰਾ ਕੱਚਾ ਹੀ ਹੈ ਵਿੱਚੋਂ। ਦੇਖ ਲਓ ਇੱਕ ਵਾਰੀ ਫੇਰ ਜੀ, ਕਰ ਲਓ ਦਰਸ਼ਨ ਜੀ। ਵਾਹਿਗੁਰੂ ਵਾਹਿਗੁਰੂ।
ਆਹ ਨਿਸ਼ਾਨੀ।
ਫੜਿਓ ਜੀ।
ਹਾਂਜੀ।
ਵਾਹਿਗੁਰੂ। ਆਜੋ ਸੰਗਤ ਜੀ, ਇੱਥੇ ਜਿੱਦਾਂ ਖਾਣਾ ਵੀ ਚੱਲਦਾ ਨਾ, ਤਾਂ ਕਰਕੇ ਇੱਧਰ ਬਾਬਾ ਜੀ ਦਿੰਦੇ ਆ, ਫਿਰ ਇੱਥੇ ਆਪਾਂ ਛਕਦੇ ਹਾਂ। ਲਓ ਜੀ ਬਾਬੇ ਨਾਨਕ ਦਾ ਨਾਮ, ਧੰਨ ਬਾਬਾ ਨਾਨਕ। ਵਾਹਿਗੁਰੂ। ਮਹਾਰਾਜ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅਸੀਂ ਇੱਥੇ ਆਏ ਸੀਗੇ ਹੁਣ ਗੁਰਦੁਆਰਾ ਨਾਨਕ ਝੀਰਾ ਸਾਹਿਬ। ਤੇ ਵਾਹਿਗੁਰੂ ਸਮੱਤ ਬਖਸ਼ੋ ਮਹਾਰਾਜ, ਸਾਰੀ ਲਗਾਈ ਨੂੰ ਸਮੱਤ ਬਖਸ਼ੋ, ਸਾਨੂੰ ਵੀ ਬਖਸ਼ੋ।
ਜਲ ਦੇ ਲੋ ਲਗਾਤਾਰ ਹੀ ਆ ਰਿਹਾ ਜੀ।
ਹਾਂਜੀ, ਆਹ ਜਲ ਇਦਾਂ ਲਗਾਤਾਰ ਆ ਰਿਹਾ ਜੀ ਉਹ ਵਿੱਚੋਂ। ਮਹਾਰਾਜ ਨੇ ਜਿੱਥੋਂ ਪ੍ਰਗਟ ਕੀਤਾ ਵੀ ਇੱਧਰ ਬਾਹਰਲੀ ਸਾਈਡ ਤੇ ਬਣਾਇਆ ਨਾ ਉਹਨਾਂ ਨੇ, ਮਤਲਬ ਉਹ ਸਥਾਨ ਹੈ ਜਿੱਥੇ ਮਹਾਰਾਜ ਨੇ ਜਲ ਦਾ ਪ੍ਰਗਟ ਕੀਤਾ ਸੀ।
ਵਾਹਿਗੁਰੂ ਵਾਹਿਗੁਰੂ।
ਬਾਬਾ ਜੀ ਆਜੋ ਆਪਾਂ ਪੰਜ ਇਸ਼ਨਾਨਾਂ ਕਰੀਏ ਜੀ।
ਹਾਂਜੀ। ਅੱਛਾ ਬਾਬੇ, ਇਹ ਤੁਸੀਂ ਪਹਿਲਾਂ ਵੀ ਇੱਥੇ ਆਏ ਆ, ਦਰਸ਼ਨ ਕੀਤੇ ਇੱਥੇ?
ਨਹੀਂ ਬਾਬਾ ਜੀ, ਮੈਂ ਪਹਿਲਾਂ ਦਰਸ਼ਨ ਨਹੀਂ ਕੀਤੇ। ਜਿੱਦਾਂ ਮੈਂ ਪਹਿਲਾਂ ਤਾਂ YouTube ਤੇ ਵੀਡੀਓਜ਼ ਦੇਖੀਆਂ ਸੀ, ਕਿਸੇ ਸੱਜਣ ਨੇ ਪਾਈਆਂ ਸੀ ਇੱਦਾਂ, ਸ਼ਾਇਦ ਨਿਸ਼ਾਨ ਸਿੰਘ ਆਸਟ੍ਰੇਲੀਆ ਵਾਲੇ ਨੇ, ਸ਼ਾਇਦ ਉਹਨਾਂ ਦੀਆਂ ਵੀਡੀਓਜ਼ ਵਿੱਚ ਆ, ਤੇ ਉਦੋਂ ਉਦੋਂ ਦਰਸ਼ਨ ਕੀਤੇ ਸੀਗੇ ਤੇ ਬੜੀ ਮਨ 'ਚ ਸੀਗੀ ਵੀ ਯਾਰ ਇਹ ਕਿੱਥੇ ਆ ਹਨਾ ਸਥਾਨ ਬਾਬੇ ਨਾਨਕ ਦਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਚਲੋ ਮਹਾਰਾਜ ਨੇ ਅੱਜ ਕੀਤੀ ਕਿਰਪਾ ਤੇ ਦਰਸ਼ਨ ਦਿਦਾਰੇ ਬਖਸ਼ੇ ਹਨਾ।
ਹਾਂਜੀ।
ਹਾਂਜੀ, ਤੇ ਪਹਿਲਾਂ ਨਹੀਂ ਮੈਂ ਕਦੇ ਆਇਆ ਸੀਗਾ, ਅੱਜ ਪਹਿਲੀ ਵਾਰ ਦਰਸ਼ਨ ਕਰ ਰਹੇ ਹਾਂ।
ਵਾਹਿਗੁਰੂ। ਆ ਸਰੋਵਰ ਸਾਹਿਬ ਜੀ ਇੱਥੇ ਮਹਾਰਾਜ ਦਾ, ਤੇ ਅਸੀਂ ਲੱਗੇ ਹੁਣ ਪੰਜ ਇਸ਼ਨਾਨਾਂ। ਵਾਹਿਗੁਰੂ ਵਾਹਿਗੁਰੂ। ਕਰ ਲਓ ਜੀ ਦਰਸ਼ਨ ਗੁਰਦੁਆਰਾ ਨਾਨਕ ਝੀਰਾ ਸਾਹਿਬ। ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਨਿਸ਼ਾਨ ਸਾਹਿਬ ਆ ਮਹਾਰਾਜ। ਵਾਹਿਗੁਰੂ। ਕਰ ਲਓ ਦਰਸ਼ਨ। ਬਹੁਤ ਖੁੱਲ੍ਹਾ ਆ ਸਥਾਨ ਇਹ ਇਹਦਾ ਹਨਾ, ਚੰਗੀ ਥਾਂ ਆ ਜਦੋਂ ਬਹੁਤ ਜ਼ਿਆਦੀ। ਤੁਹਾਨੂੰ ਪਤਾ ਹੀ ਹੈ ਜਿੱਥੇ ਬਾਬੇ ਨਾਨਕ ਦੇ ਚਰਨ ਪੈ ਗਏ ਉੱਥੇ ਫਿਰ ਬਾਦਸ਼ਾਹੀਆਂ ਤਾਂ ਅੱਗੇ ਪਿੱਛੇ ਤੁਰੇ ਜੰਗਲਾਂ ਜੰਗਲਾਂ ਜੀ।
ਜੰਗਲਾਂ 'ਚ ਮੰਗਲ ਆ ਗਏ ਉੱਥੇ ਜੀ।
ਪੰਜ ਸੌ ਸਾਲ ਬਾਬਾ ਜੀ, ਉਹਦਾ ਮਤਲਬ ਕੀ? ਉਹ ਕਹਿੰਦੇ ਪੰਜ ਸੌ ਸਾਲ,
ਪੰਜ ਸੌ ਸਾਲ,
ਉਹ ਲਿਖਿਆ ਜੀ ਪੰਜ ਸੌ ਸਾਲ।
ਪੰਜ ਸੌ ਸਾਲਾਂ ਮਨਾਇਆ ਹੋਊਗਾ ਜਾਂ ਫਿਰ ਕੋਈ ਏਦਾਂ ਹੋਊਗਾ ਸਥਾਨ, ਪਤਾ ਨਹੀਂ ਬਾਬੇ, ਦੇਖੇ ਤੇ ਹੀ ਆ।
ਓਕੇ, ਠੀਕ ਹੈ ਜੀ।
ਹਾਂਜੀ।
ਆਏ ਪੁਨੰਤ ਜੋਤੀ ਕੈਸੀ ਆਰਤੀ ਹੋਏ, ਭਵ ਖੰਡਨਾ ਤੇਰੀ ਆਰਤੀ। ਅਨਹਤਾ ਸ਼ਬਦ ਵਾਜੰਤ ਬੇਨੀ, ਸਹਸ ਪ੍ਰਭ ਨੈਣ ਨਰ ਨੈਣ ਹੈ ਕੋਹਿ ਸਹਸ ਮੂਰਤ ਨਾ ਏਕ ਮੋਹੀ, ਸਹਸ ਪਦ ਬਿਮਲ ਰੰਗ ਏਕ ਪਦ ਗੰਧ ਬਿਮ, ਸਹਸ ਪ੍ਰਭ ਰੰਗ ਏਕ ਚਲਤ ਮੋਹੀ। ਸਭ ਮਹਿ ਜੋਤ ਜੋਤ ਐਸੋ ਏਕ ਕੈ ਜਾਣਨ, ਸਭ ਮਹਿ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋ ਪ੍ਰੀਤਮ, ਅਨਦਿਨ ਮੋਹਿ ਆਹੀ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ ਕੋ, ਹੋਏ ਜਾ ਕੇ ਤੇਰੇ ਨਾਮ ਆਸਾ।
ਨਾਮ ਤੇਰੋ ਆਰਤੀ ਮਦਰ ਮੁਰਾਰੇ ਹਰ ਕੀ, ਨਾਮ ਬਿਨ ਝੂਠੇ ਸਗਲ ਪਸਾਰੇ।
ਝੂਠੇ ਸਗਲ ਪਸਾਰੇ।
ਨਾਮ ਤੇਰੋ ਆਸਰੋ, ਨਾਮ ਤੇਰੋ ਉਰਸਾ, ਨਾਮ ਤੇਰਾ ਕੇਸਰੋ ਲੈ ਚਟਕਾਰੇ। ਨਾਮ ਤੇਰਾ ਅੰਮ੍ਰਿਤ, ਨਾਮ ਤੇਰੋ ਚਖਨੋ, ਕਸ ਜਪਿ ਨਾਮ ਲੈ ਤੁਝੈ ਕੋ ਚਾਰੇ।
ਤੇ
ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਜ ਲੈ ਵਾਹਿ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਭਇ ਉਜਿਆਰੋ ਪਰਸ ਦੁਲਾਰੇ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਬਾਰਹ ਅਠਾਰਹ ਸਗਲ ਦੁਖਾਰੇ। ਤੇਰੋ ਕੀਆ ਤੁਝੈ ਕਿਆ ਲਪਾਉ, ਨਾਮ ਤੇਰਾ ਤੂੰ ਹੀ ਚਵਰ ਦੁਲਾਰੇ। ਦਸ ਅਠਾਠ ਸਚੇ ਚਾਰੇ ਖਾਨੀ, ਇਹ ਬੜ ਬੜ ਹੈ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਰਬ ਨਾਮ ਹੈ ਹਰ ਭੋਗ ਤੁਹਾਰੇ।
ਆਰਤੀ।
ਧੂਪ ਦੀਪ ਨਿਤ ਸਾਜ ਆਰਤੀ, ਵਾਰ ਲੈ ਜਾਵੋ ਕਮਲਾਪਤੀ। ਮੰਗਲਾ ਹਰ ਮੰਗਲਾ ਨਿਤ, ਮੰਗਲ ਰਾਜਾ ਰਾਮ ਰਾਏ ਕੋ।
ਰਾਜਾ
ਉਤਮ ਜੀਅਰਾ ਨਿਰਮਲ ਬਾਤੀ, ਤੂੰ ਹੀ ਨਿਰੰਜਨ ਕਮਲਾ ਪਾਤੀ।
ਨਿਰਮਲ ਬਾਤੀ।
ਰਾਮਾ ਭਗਤ ਰਾਮਾਨੰਦ ਜਾਣੈ, ਪੂਰਨ ਪਰਮਾਨੰਦ ਵਖਾਨੈ। ਮਦ ਮੂਰਖ ਪੈਤਾਰ ਗੋਬਿੰਦੇ, ਸੈਨ ਭਣੇ ਭਜ ਪਰਮਾਨੰਦੇ। ਸੁਨ ਸੰਧਿਆ ਤੇਰੀ ਦੇਵ ਦੇਵਾ, ਅਦ ਪਦ ਆਦ ਸਮਾਈ। ਸਿੱਧ ਸਮਾਧ ਅੰਤ ਨਹੀਂ ਪਾਇਆ, ਲਾਗ ਰਹੇ ਸ਼ਰਨਾਈ। ਲੇਹੁ ਆਰਤੀ ਹੋ ਸੁਖ ਨਿਰੰਜਨ, ਸਤਿਗੁਰ ਪੂਜੋ ਆਈ। ਖਾਂਡਾ ਨਿਗਮ ਵਿਚਾਰੇ ਅਲਖ ਨ ਲਖਿਆ ਜਾਈ। ਕਰ ਤੇਗ ਨਾਮ ਕੀਆ ਬਾਤੀ, ਦੀਪਕ ਦੇਹ ਉਜਿਆਰਾ। ਜੋਤ ਲਾਏ ਜਗਦੀਸ਼ ਜਗਾਇਆ, ਬੂਝੈ ਬੂਝਨ ਹਾਰਾ। ਵਜੇ ਸ਼ਬਦ ਅਨਾਹਦ ਵਾਜੇ, ਸੰਗੇ ਸਾਰੰਗ ਪਾਣੀ। ਕਬੀਰ ਦਾਸ ਤੇਰੀ ਆਰਤੀ ਕੀਨੀ, ਨਿਰੰਕਾਰ ਨਿਰਬਾਣੀ। ਗੋਪਾਲ ਤੇਰਾ ਆਰਤਾ ਜੀ, ਗੋਪਾਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਰਾਜ ਸੀਤਾ ਮੰਗੋ ਕੀਓ ਹਮਰਾ ਖੁਸ਼ੀ ਕਰੈ ਨਿਤ ਜੀਉ। ਮਨ ਆਸ਼ਾ ਤਨ ਮੀਤਾ, ਹਰ ਨਾਜ ਮੰਗੋ ਸਤ ਸੀਤਾ, ਬਲ ਭੈਂਸ ਮੰਗੋ ਲਾਵੇ। ਤਿਤ ਕਾਜਨ ਤੁਰੀ ਚੰਗੇਰੀ, ਪਰ ਕੀ ਵੀ ਹਰ ਚੰਗੀ, ਰਤਨ ਲਾਵੇ ਮੈਂ ਮੰਗੀ। ਗੋਪਾਲ ਤੇਰਾ ਆਰਤਾ ਜੀ, ਗੋਪਾਲ ਤੇਰਾ ਆਰਤਾ। ਸਵਈਆ। ਯਾਤੇ ਪ੍ਰਸੰਨ ਭਏ ਹੈ ਮਹਾਮੁਨ, ਦੇਵਨ ਕੈ ਤਪ ਮੈਂ ਸੁਖ ਪਾ। ਜਗ ਕਰੇ ਇੱਕ ਵੇਦ ਡਰੈ ਪਾਪ, ਪਾਪ ਹਰੈ ਮਿਲ ਕਿਆ ਮੈਂ ਆਵੈ।
ਆਲਨ ਪਾਲਨ ਸੰਗ ਹਮਰਾ।
ਰਬਾਬ ਦੀਏ ਸੁਰ ਸਾਜ ਮਿਲਾਵੈ, ਕਿੰਨਰ ਗੰਧਰਵ ਗਾਨ ਕਰੇ ਗਨ, ਰਛਿਆ ਪੱਛਰ ਨਿਰਤ ਦਿਖਾਵੈ। ਸੰਗਨ ਕੀ ਧੁਨ ਕੰਡਨ ਕੀ ਕਰ, ਫੂਲਨ ਕੀ ਬਰ
ਬਰਸਾਵੇ।
ਆਰਤੀ ਕੋਟ ਕਰੇ ਸੁਰ ਸੁੰਦਰ, ਪੇਖ ਪੁਰੰਦਰ ਕੈ ਵਰ ਜਾਵੈ। ਦਾਨਵ ਦਰਸ਼ਨ ਦੇਖੈ ਪ੍ਰਦਰਸ਼ਨ, ਪਾਰ ਮੈਂ ਕੁੰਭਨ ਅਛਤ ਲਾਵੇ। ਹੋਤ ਕੁਲਾਹਲ ਦੇਵਪੁਰੀ ਮੈਂ, ਦੇਵਨ ਕੇ ਗੁਣ ਮੰਗਲ ਗਾਵੇ। ਹੇ ਰਵ ਰੇ ਸਸ
ਕਰੁਣਾ ਨਿਧ
ਮੇਰੀ ਅਭੈ ਬੇਨਤੀ ਸੁਨ ਲੀਜੈ। ਔਰ ਨਾ ਮਾਗਤ ਹੋ ਤੁਮ ਤੇ ਕਛ, ਚਾਹਤ ਹੋ ਚਿਤ ਮੈਂ ਸੋਈ ਕੀਜੈ। ਸ਼ਸਤਰਨ ਸੋ ਅਤ ਹੀ ਰਣ ਭੀਤਰ, ਜੂਝ ਪਰੋ ਤਉ ਸਾਥ ਕਤੀਜੈ। ਸੰਤ ਸਹਾਇ ਸਦਾ ਜਗ ਮਾਹੀ, ਕਿਰਪਾ ਕਰ ਸ਼ਾਮ ਇਹ ਵਰ ਦੀਜੈ। ਪਾਏ ਗਏ ਜਬ ਤੇ ਤੁਮਰੇ ਤਬ ਏਕੋ ਆਂਖ ਤਰੇ ਨਹੀਂ ਆਨੇ। ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹੈ ਮਨ ਏਕ ਨ ਮਾਨੇ। ਸਿਮਰਤ ਸਾਸਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਤੁਹੀ ਅਸਥਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਤੋਹਿ ਬਖਾਨਿਓ। ਦੁਗਣਾ ਸਰਬ ਦੁਆਰ ਤੁਮਰਾ, ਗਏ ਗਇਓ ਤੁਹਾਰੋ ਦੁਆਰ। ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਐਸੀ ਜਨ ਪ੍ਰਤਾਪ ਤੇਰੇ ਬਲ ਬੜਿਓ ਪ੍ਰਤਾਪ। ਤੀਨ ਲੋਕ ਜੈ ਜੈ ਕਰੈ ਲੜੈ ਰਾਮ ਸਭ ਜਾਪ। ਚਤਰ ਚਤਰ ਕਰ ਤੀਨ ਕਰ ਚਤਰ ਭੁਗਤੇ। ਭਇਓ ਭਵ ਸੰਬੰਧ ਸਰਬ ਕਲਾ ਸਰਬ ਰੂਪੇ। ਉਦਾਰਤ ਮਰਣਾ ਸੀ ਦਇਆ ਸਰੂਪੇ। ਸਦਾ ਅੰਗ ਸੰਗੇ ਕਾਰਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੰਗਤ ਜੀ ਲੰਗਰ ਹਾਲ ਆ ਗੁਰਦੁਆਰਾ ਨਾਨਕ ਝੀਰਾ ਸਾਹਿਬ ਦਾ, ਤੇ ਇੱਧਰ ਸੰਗਤਾਂ ਪ੍ਰਸ਼ਾਦਾ ਪਾਣੀ ਇੱਥੋਂ ਬਰਤਨ ਲੈ ਕੇ, ਆਹ ਦੇਖੋ ਕਿੱਦਾਂ ਟਿਕਾਏ ਆ ਤਰੀਕੇ ਦੇ ਨਾਲ, ਤੇ ਇਹ ਪ੍ਰਸ਼ਾਦਾ ਪਾਣੀ ਛਕਦੇ। ਬਾਬਾ ਜੀ ਮੈਨੂੰ ਵੀ ਚੱਕ ਦਿਓ ਜੀ, ਗਲਾਸ ਵੀ ਚੱਕ ਚੱਕ ਦਿਓ, ਚਮਚਾ ਵੀ ਦੇ ਦਿਓ ਜੀ।
ਹਾਂਜੀ ਬਾਬਾ ਜੀ।
ਵਾਹਿਗੁਰੂ ਵਾਹਿਗੁਰੂ।
ਧਿਆਨ ਨਾਲ।
ਆਹ ਦੇਖੋ ਜੀ ਸੰਗਤ ਇੱਧਰ ਬੈਠ ਕੇ, ਗਾ- ਸਾਰੇ ਧਰਮਾਂ ਦੇ ਲੋਕ ਇੱਥੇ ਆਣ ਕੇ ਇੱਧਰ ਖੁਸ਼ੀਆਂ ਪ੍ਰਾਪਤ ਕਰਦੇ ਜੀ ਗੁਰੂ ਨਾਨਕ ਦੇ ਘਰ ਦੀ।